ਜੇ PAKISTAN ਦੀਆਂ ਗੱਲਾਂ ਕਰੀਏ, ਪਹਿਲੀ ਗੱਲ ਤਾਂ PAKISTAN ਦਾ ਭਾਰਤ ਨਾਲ ਕੋਈ ਕੰਪੈਰੀਜ਼ਨ ਹੈ ਨਹੀਂਗਾ।
ਜੀ ਜੀ।
ਸਾਡਾ ਕੰਪੈਰੀਜ਼ਨ ਹੁਣ ਵੱਡਿਆਂ ਮੁਲਕਾਂ ਨਾਲ ਏ। ਸਾਡਾ ਕੰਪੈਰੀਜ਼ਨ ਹੁਣ ਕੈਨੇਡਾ, ਇੰਗਲੈਂਡ, ਅਮਰੀਕਾ ਵਰਗੇ ਮੁਲਕਾਂ ਨਾਲ ਏ। ਉਹਨਾਂ ਦੀ ਕਰੰਸੀ ਸਾਡੇ ਤੋਂ ਬਹੁਤ ਡਾਊਨ ਹੈ। ਤੁਸੀਂ ਹੈਰਾਨ ਹੋਵੋਗੇ ਸੁਣ ਕੇ, ਸਾਡਾ 1 ਲੱਖ ਰੁਪਈਆ ਉੱਥੇ ਜਾ ਕੇ 3,45,000 ਜਿਹੜਾ ਹੈ ਬਣ ਜਾਂਦਾ।
ਜੀ ਜੀ।
ਸਾਡੀ ਕਰੰਸੀ ਜਿਹੜੀ ਕਾਫੀ ਮਹਿੰਗੀ ਉੱਥੇ ਜਾ ਕੇ।
ਨਹੀਂ, ਜੇ ਗੱਲ ਕਰਦੇ ਜਿੱਦਾਂ ਆਪਾਂ ਸਮਾਨ ਖਰੀਦਦੇ ਹਾਂ ਚਾਹੇ ਕੁਛ, ਆਪਾਂ ਨੂੰ ਤਾਂ ਇਹੀ ਇੰਡੀਆ ਦੇ ਰੇਟ ਹੀ ਪੈਂਦਾ ਕਿ ਕੋਈ ਫਰਕ ਵੀ ਪੈਂਦਾ?
ਕਈ ਚੀਜ਼ਾਂ ਬਹੁਤ ਮਹਿੰਗੀਆਂ, ਕਈ ਚੀਜ਼ਾਂ ਇੰਡੀਆ ਦੇ ਰੇਟ ਤੋਂ ਵੀ ਮਹਿੰਗੀਆਂ। ਜਿਵੇਂ ਮੈਂ ਤੁਹਾਨੂੰ ਕਹਿ ਰਿਹਾ ਵੀ ਖਾਦ ਦੀ ਬੋਰੀ ਉੱਥੇ 14,000 ਦੀ, ਜਿਹੜੀ ਸਾਡੇ 1400 ਦੀ। ਜੇ ਆਪਾਂ ਇੰਡੀਆ ਦੀ ਕਰੰਸੀ ਨੂੰ ਉਹਦੇ ਨਾਲ ਮਲਟੀਪਲਾਈ ਕਰੀਏ ਤਾਂ 14 ਤੀਆ 42, 4500 ਦੀ ਉਹ ਸਾਨੂੰ ਬਣਨੀ ਚਾਹੀਦੀ ਹੈ, ਤਾਂ ਵੀ ਉੱਥੇ ਜਿਹੜੀ 14,000 ਦੀ ਹੈ। ਹੋਰ ਕਈ ਚੀਜ਼ਾਂ ਐਵੇਂ ਦੀਆਂ।
ਇੰਡੀਆ ਦੇ ਰੇਟ ਤੇ 4500 ਦੀ ਹੈ।
ਹਾਂ, ਪਰ ਤਾਂ ਵੀ ਉੱਥੇ 14,000 ਦੀ।
ਠੀਕ ਹੈ।
ਕਾਰਾਂ ਬਹੁਤ ਮਹਿੰਗੀਆਂ। ਫਿਰ ਇੱਕ ਜਦੋਂ ਉਹਨਾਂ ਨੇ ਲੋਕਾਂ ਨੇ ਸਾਡੇ ਹੱਥ 'ਚ ਮੋਬਾਈਲ ਫੋਨ ਦੇਖੇ, ਆਈਫੋਨ ਦੇਖਿਆ ਜਦੋਂ, ਉਹ ਉਹਨਾਂ ਦੱਸਿਆ ਕਿ ਜੇ PAKISTAN ਦੇ ਵਿੱਚ ਵੀ ਅਸੀਂ ਆਈਫੋਨ ਨਵਾਂ ਲੈਂਦੇ ਨਾ, ਉਹ ਸਿਰਫ 3 ਮਹੀਨੇ ਵਾਸਤੇ ਚੱਲਦਾ।
ਜੀ ਜੀ। ਜੀ ਜੀ। ਕਿਉਂ, ਇਹ ਕੀ ਕਾਰਨ ਹੈ?
ਹਾਂ, ਉਹ ਪੁੱਛਿਆ 3 ਮਹੀਨੇ ਬਾਅਦ, ਉਹ ਕਹਿੰਦੇ ਵੀ ਸਾਨੂੰ ਨਾ 3 ਮਹੀਨੇ ਬਾਅਦ ਇਹਨੂੰ ਸਿਮ ਨੂੰ ਉੱਥੇ ਕੋਈ ਰਜਿਸਟਰਡ ਕਰਾਉਣਾ ਪੈਂਦਾ ਹੈ, ਆਈਫੋਨ ਦੇ ਵਿੱਚ ਜਿਹੜੀ ਸਿਮ ਚੱਲਦੀ ਹੈ, ਉਹਦਾ 1.5 ਲੱਖ ਰੁਪਏ ਫਿਰ ਲੱਗਦਾ।
ਅੱਛਾ ਜੀ।
ਪਹਿਲਾਂ ਤਾਂ 4.5 5 ਲੱਖ ਦਾ ਆਈਫੋਨ ਹੈ, ਜਿਹੜਾ ਸਾਡੇ ਇੱਥੇ 80-85 ਹਜ਼ਾਰ ਦਾ ਹੈ।
ਜੀ ਜੀ।
4.5 5 ਲੱਖ ਦਾ ਪਹਿਲਾਂ ਫੋਨ ਲੈਂਦੇ ਆ, 3 ਮਹੀਨੇ ਬਾਅਦ 1.5 ਲੱਖ ਫਿਰ ਲੱਗਦਾ। ਔਰ ਜਿਸ ਤਰ੍ਹਾਂ ਆਪਣੀਆਂ ਜੇ ਕਾਰਾਂ ਦੀ ਗੱਲ ਕਰੀਏ, ਜਿਹੜੀ ਕਾਰ ਆਪਣੇ ਇੱਧਰ ਲਹਿੰਦੇ ਚੜ੍ਹਦੇ ਪੰਜਾਬ 'ਚ 10 ਤੋਂ 12 ਲੱਖ ਦੀ ਹੈ, ਉਹ ਕਾਰ ਉੱਥੇ ਘੱਟੋ ਘੱਟ ਵੀ ਕਰੋੜ ਰੁਪਏ ਦੇ ਅੰਦਰ ਬਾਹਰ ਹੈ।
ਜੀ ਜੀ।
ਇੰਨੀ ਮਹਿੰਗਾਈ ਹੈ।
ਜੇ ਮਹਿੰਗਾਈ ਹੈ ਤਾਂ ਫਿਰ ਲੋਕ ਨੇ ਤਾਂ ਤਾਹ ਤਾਹ ਹੀ ਕਰਨਾ। ਸਾਡੇ ਤਾਂ ਇੱਥੇ ਕੋਈ ਸਿਲੰਡਰ 1000 ਰੁਪਏ ਦਾ ਹੋ ਜਾਵੇ ਤੇ ਲੋਕ ਜਿਹੜੇ ਆ ਉਹ ਕਾਫੀ ਜ਼ਿਆਦਾ ਚੀਕਾਂ ਮਾਰਦੇ। ਜੇ ਸਾਡੇ 2 ਰੁਪਏ ਪੈਟਰੋਲ ਦਾ ਰੇਟ ਵੱਧ ਜਾਵੇ ਨਾਲ ਹੀ, ਜਿੱਦਾਂ ਹੁਣ ਆਪਣੇ ਇੱਥੇ 98 97 ਰੁਪਏ ਪੈਟਰੋਲ ਚੱਲ ਰਿਹਾ, ਤੇ ਉੱਥੇ ਜੇ ਪੈਟਰੋਲ ਦੀ ਗੱਲ ਕਰਦੇ ਆ ਤਾਂ PAKISTAN 'ਚ ਪੈਟਰੋਲ ਤੇ ਡੀਜ਼ਲ ਦਾ ਕੀ ਰੇਟ ਚੱਲ ਰਿਹਾ ਹੈ?
ਪੈਟਰੋਲ ਉੱਥੇ ਡੀਜ਼ਲ ਮਹਿੰਗਾ, ਪੈਟਰੋਲ ਸਸਤਾ ਹੈ।
ਇਹ ਕੀ ਕਾਰਨ ਸੀਗੇ ਉੱਥੇ ਦੇ?
ਕਹਿ ਲਓ ਵੀ ਜਿਵੇਂ ਲੋੜ ਕਹਿ ਲਓ, ਜਿਸ ਚੀਜ਼ ਦੀ ਲੋੜ ਜ਼ਿਆਦਾ ਹੋਏਗੀ ਉਹ ਉਨੀ ਚੀਜ਼ ਉਹ ਮਹਿੰਗੀ ਹੋਏਗੀ। ਇੰਡਸਟਰੀ ਬਹੁਤ ਘੱਟ ਹੈ PAKISTAN 'ਚ, ਤੁਹਾਨੂੰ ਪਤਾ।
ਜੀ ਜੀ।
ਤੇ ਜਿਹੜਾ ਪੈਟਰੋਲ ਉੱਥੇ ਲਗਭਗ 330 ਰੁਪਏ ਆ ਤੇ ਡੀਜ਼ਲ 350 ਤੋਂ ਲੈ ਕੇ 370 ਰੁਪਏ। ਕੁਝ ਸ਼ਹਿਰਾਂ ਦੇ ਵਿੱਚ ਰੇਟ ਦਾ ਫਰਕ ਵੀ ਹੈ।
ਯਾਨੀ ਕਹਿਣ ਦਾ ਮਤਲਬ ਕਿ ਜੇ ਅਸੀਂ ਇੱਥੇ 300 ਦਾ ਪਾਉਂਦੇ ਤਾਂ ਸਾਡੇ ਟੈਂਕੀ ਜਿਹੜੀ ਐਕਟਿਵਾ ਦੀ ਉਹ ਫੁੱਲ ਹੋ ਜਾਂਦੀ ਹੈ।
ਉੱਥੇ 300 ਦਾ 1 ਲੀਟਰ ਆਉਂਦਾ।
ਸਿਰਫ 1 ਲੀਟਰ ਹੀ ਪੈਣਾ। ਜੀ ਜੀ।
ਔਰ ਦੂਜਾ ਜਿਹੜਾ ਸਭ ਤੋਂ ਮਹਿੰਗਾਈ ਦਾ ਜਿਹੜਾ ਫੈਕਟ ਹੈ, ਜੋ ਮੈਨੂੰ ਨਜ਼ਰ ਆਇਆ ਕਿ ਉੱਥੇ ਅਮੀਰ ਵਰਗ ਜਿਹੜਾ ਹੈ ਉਹਦੇ ਮੁੱਠੀ ਵਿੱਚ ਸਾਰਾ ਕੁਝ ਹੈ।
ਜੀ ਜੀ।
ਉਹ ਅਮੀਰ ਵਰਗ ਮਤਲਬ ਜਿਹੜਾ ਹੈ ਉਹ ਆਪਣੀ ਮਰਜ਼ੀ ਨਾਲ ਜੋ ਵੀ ਉਹਨੇ ਸਟੋਰ ਕੀਤਾ ਹੈ, ਜਾਂ ਆਪਾਂ ਕਹਿ ਲਓ ਵੀ ਕਾਲਾ ਬਾਜ਼ਾਰੀ ਕੀਤੀ ਹੋਈ ਹੈ ਉਹਨਾਂ ਨੇ, ਉਸ ਹਿਸਾਬ ਨਾਲ ਰੇਟ ਉਹ ਕੱਢਦੇ ਆ। ਮੰਡੀ ਬੋਰਡ ਹੈ ਨਹੀਂ ਉੱਧਰ, ਮੰਡੀ ਬੋਰਡ ਦਾ ਕੋਈ ਸਿਸਟਮ ਨਹੀਂ। ਜਿਵੇਂ ਸਾਡੀਆਂ ਕਣਕਾਂ ਝੋਨੇ ਜਿਹੜੀ ਸਰਕਾਰਾਂ ਬੜੇ ਵਧੀਆ ਤਰੀਕੇ ਨਾਲ ਖਰੀਦਦੀਆਂ, ਉੱਥੇ ਮੰਡੀ ਬੋਰਡ ਹੈ ਨਹੀਂਗਾ। ਫਿਰ ਮੇਨ ਗੱਲ ਜਿਹੜੀ ਸ਼ੋਭੀ, ਇੱਕ ਗੱਲ ਜਿਹੜਾ ਪਲੱਸ ਪੁਆਇੰਟ ਹੈ PAKISTAN ਦਾ, ਮੈਨੂੰ ਉਹ ਵੀ ਆਪਾਂ ਨੂੰ ਸ਼ੇਅਰ ਕਰਨਾ ਪਏਗਾ।
ਜੀ ਜੀ।
ਉੱਥੇ ਇੱਕ ਤਾਂ ਲੋਕ ਨਸ਼ਾ ਨਹੀਂ ਕਰਦੇ।
ਫਿਰ ਦੇਖੋ, ਉੱਥੇ ਨਸ਼ਾ ਨਹੀਂ ਕਰਦੇ, ਫਿਰ ਪੰਜਾਬ ਦੇ ਵਿੱਚ ਜਿੱਦਾਂ ਹਿੰਦੁਸਤਾਨ 'ਚ ਫਿਰ ਨਸ਼ਾ ਕਿਉਂ ਭੇਜਦੇ ਆ?
ਮੈਂ ਉਹਨਾਂ ਨੂੰ ਪੁੱਛਿਆ, ਯਾਰ ਤੁਸੀਂ ਰੋਜ਼ ਭੇਜਦੇ ਹੋ ਸਾਨੂੰ, ਤੁਹਾਡੇ ਇੱਥੇ ਆਉਂਦੇ ਨੇ। ਮੈਂ ਕਿਹਾ ਅਸੀਂ ਵੀ ਬਾਰਡਰ ਦੇ ਨੇੜੇ ਰਹਿੰਦੇ ਆ, ਰੋਜ਼ ਆਪਾਂ ਸੁਣਨੇ ਆ ਆਉਂਦੇ ਨੇ, ਕੀ ਕਹਿੰਦੇ ਆ, ਡਰੋਨ।
ਡਰੋਨ ਆਉਂਦੇ ਆ।
ਉਹ ਉਹਨਾਂ ਇੱਕੋ ਜਵਾਬ ਤੇ ਕਹਿੰਦੇ ਜੇ ਤੁਸੀਂ ਸੱਦਦੇ ਹੋ ਤਾਂ ਡਰੋਨ ਸਾਡੇ ਜਾਂਦੇ ਆ।
ਜੀ ਜੀ।
ਮੈਨੂੰ ਤਾਂ ਇਹ ਵੀ ਸ਼ੰਕਾ ਹੋ ਸਕਦਾ ਸਾਡੇ ਜਿਹੜੇ ਗਲਤ ਅਨਸਰ ਨੇ ਸਾਡੇ ਇਸ ਦੇਸ਼ ਦੇ, ਹਿੰਦੁਸਤਾਨ ਦੇ, ਉਹ ਮੈਨੂੰ ਤਾਂ ਇਹ ਵੀ ਡਰ ਹੋ ਸਕਦਾ ਪੈਸੇ ਭੇਜ ਦੇਣ ਉਹਨਾਂ ਨੂੰ, ਕਿਉਂਕਿ ਉਹਨਾਂ ਨੂੰ ਡਰ ਵੀ ਜੇ ਡਰੋਨ ਗਿਆ ਪਤਾ ਨਹੀਂ ਡਰੋਨ ਵਾਪਸ ਆਉਣਾ ਕਿ ਨਹੀਂ ਆਉਣਾ। ਔਰ ਮੈਂ ਅੱਗੇ ਗੱਲ ਕਰ ਰਿਹਾ ਸੀ ਕਿ ਲੋਕ ਨਸ਼ਾ ਆਪ ਨਹੀਂ ਕਰਦੇ, ਲੋਕ ਜਿਵੇਂ ਆਪਾਂ ਸੋਨੇ ਅਫੀਮ ਕੁਛ ਨਹੀਂ ਖਾਂਦੇ ਉਹ।
ਜੀ ਜੀ।
ਲੋਕ ਸਿਹਤ ਪੱਖੋਂ ਬੜੇ ਤੰਦਰੁਸਤ ਨੇ।
ਜੀ ਜੀ।
ਕਿਉਂਕਿ ਮੋਸਟਲੀ ਆਬਾਦੀ ਜਿਹੜੀ ਉਹ ਪਿੰਡਾਂ ਦੀ ਏ। ਇੱਕ ਜਿਹੜੀ ਮੇਨ ਗੱਲ ਜਿਹੜੀ ਮੈਂ ਦੱਸਣ ਲੱਗਾ ਕਿ ਆਪਾਂ ਗੱਲ ਜਦੋਂ ਵੀ ਕਰਨੀ ਹੈ, ਪਾਕਿਸਤਾਨ ਗਰੀਬ ਦੇਸ਼ ਏ।
ਜੀ ਜੀ।
ਮੈਂ ਦੇਖ ਕੇ ਆਇਆ, ਗਰੀਬ ਦੇਸ਼ ਏ, ਪਰ ਇਹ ਗਰੀਬੀ ਹੋਣ ਦੇ ਬਾਵਜੂਦ ਪਾਕਿਸਤਾਨ ਦੇ ਵਿੱਚ ਲੋਕ ਖੁਦਕੁਸ਼ੀਆਂ ਨਹੀਂ ਕਰਦੇ। ਇੱਥੇ ਤੁਸੀਂ ਵੇਖੋ, ਲੋਕ 50-50 ਲੱਖ ਰੁਪਈਆ ਵਿਆਹਾਂ ਤੇ ਲਾਉਂਦੇ ਨੇ ਤੇ ਅਕਸਰ ਅਖਬਾਰ ਦੀ ਕੋਈ ਨਾ ਕੋਈ ਖਬਰ ਇਹੀ ਹੁੰਦੀ ਏ। ਅੱਜ ਦੋ ਖਬਰਾਂ ਤਾਂ ਮਸ਼ਹੂਰ ਨੇ ਜੀ ਆਪਣੇ ਅਖਬਾਰਾਂ ਦੀਆਂ।
ਜੀ ਜੀ।
ਪਹਿਲੀ ਅਖਬਾਰ ਕਿ ਚਿੱਟੇ ਨਾਲ ਨੌਜਵਾਨ ਚਾਰ ਮਰ ਗਏ।
ਜੀ।
ਦੂਜੀ ਖਬਰ ਹੋਏਗੀ ਫਲਾਣੇ ਪਿੰਡ 'ਚ ਕਿਸਾਨ ਨੇ ਜਾਂ ਫਲਾਣੇ ਮਜ਼ਦੂਰ ਨੇ ਜਾਂ ਫਲਾਣੇ ਨੇ ਸੁਸਾਈਡ ਕਰ ਲਈ, ਫਾਹਾ ਲੈ ਲਿਆ। ਇਹ ਚੀਜ਼ਾਂ ਪਾਕਿਸਤਾਨ ਵਿੱਚ ਨਹੀਂ ਹੈਗੀਆਂ। ਇਹ ਉਹਨਾਂ ਦਾ ਮੈਨੂੰ ਇੱਕ ਪੋਜ਼ਿਟਿਵ ਪੱਖ ਵੀ ਲੱਗਿਆ।
ਜੀ, ਨਰਿੰਦਰ ਜੀ, ਗੱਲ ਕਰਦੇ ਜਿੱਦਾਂ ਹੁਣ ਤੁਸੀਂ ਅੱਜ ਨਸ਼ੇ ਦੀ ਗੱਲ ਕਰ ਦਿੱਤੀ, ਪਾਕਿਸਤਾਨ ਦੇ ਵਿੱਚ ਲੋਕ ਨਸ਼ਾ ਨਹੀਂ ਕਰਦੇ, ਉਹ ਇੱਥੇ ਨਸ਼ਾ ਭੇਜ ਦਿੰਦੇ ਆ, ਸਭ ਕੁਝ ਹੁੰਦਾ। ਪਰ ਇੱਕ ਗੱਲ ਹੈਗੀ, ਹੁਣ ਸ਼ਾਇਦ ਕਿਤੇ ਨਾ ਕਿਤੇ ਹੁਣ ਨਵੇਂ ਸਲੋਗਨ ਜਿਹੜੇ ਆਣਗੇ। ਪਹਿਲੇ ਕਹਿੰਦੇ ਸੀ ਬੇਟੀ ਬਚਾਓ ਬੇਟੀ ਪੜ੍ਹਾਓ, ਹੁਣ ਕਿਤੇ ਇਹ ਤਾਂ ਨਹੀਂ ਹੋਊਗਾ ਬੇਟਾ ਬਚਾਓ ਨਸ਼ਾ ਤੋਂ ਇਹਨੂੰ ਰਹਿਤ ਕਰੋ? ਸ਼ਾਇਦ ਕਿਤੇ ਸਲੋਗਨ ਇਹੋ ਜਿਹੇ ਤਾਂ ਨਹੀਂ ਆਣਗੇ?
ਸ਼ੁਰੂ ਹੋ ਗਏ ਨੇ।
ਜੀ ਜੀ।
ਬਿਲਕੁਲ ਸ਼ੁਰੂ ਹੋ ਗਏ ਨੇ ਜੀ।
ਜੀ ਜੀ।
ਹੁਣ ਤਾਂ ਅਸ਼ੋਕ ਜੀ, ਕਈ ਘਰਾਂ 'ਚ ਜਾਈਦਾ ਹੈ ਨਾ, ਜਦੋਂ ਕਿਤੇ ਆਪਾਂ ਵਿਚਰਨੇ ਆ ਪਰਿਵਾਰਕ ਕੰਮਾਂ 'ਚ, ਤੇ ਲੋਕ ਇੰਨੇ ਮਜਬੂਰ ਹੋ ਗਏ ਨੇ ਕਹਿਣ ਲਈ ਵੀ ਇਹਦੇ ਨਾਲੋਂ ਸਾਨੂੰ ਧੀ ਦਿੱਤੀ ਹੁੰਦੀ ਚੰਗੀ ਸੀ।
ਜੀ ਜੀ। ਜੀ ਜੀ।
ਲੋਕਾਂ ਉਹ ਕਾਰਨ ਕੀ ਹੈ, ਪਹਿਲੋਂ ਬੱਚੇ ਨਸ਼ਾ ਯੂਜ਼ ਕਰਦੇ ਜਦੋਂ ਸਮੈਕ ਜਾਂ ਚਿੱਟਾ, ਅਜੇ ਕਿ ਓਰੀਜਨਲ ਨਸ਼ੇ ਨਹੀਂ ਕਿ ਸਿੰਥੈਟਿਕ ਹੈ।
ਜੀ ਜੀ।
ਔਰ ਉਹ ਜਦੋਂ ਮੈਂ ਇੱਥੇ ਤੱਕ ਵੇਖਿਆ, ਨੌਜਵਾਨਾਂ ਦੀ ਇੰਟਰਵਿਊ ਤੁਸੀਂ ਵੀ ਕੀਤੀਆਂ ਹੋਣਗੀਆਂ, ਕੋਈ ਕਹਿੰਦਾ ਜੀ ਮੈਂ 80 ਲੱਖ ਦੀ ਸਮੈਕ ਪੀ ਗਿਆ।
ਜੀ ਜੀ।
ਕੋਈ ਕਹਿੰਦਾ ਜੀ ਮੈਂ 2 ਕਰੋੜ ਦੀ ਸਮੈਕ ਪੀ ਗਿਆ।
ਜੀ ਜੀ।
ਕਈਆਂ ਦੇ ਜੁੱਲੀ ਕੁੱਲੀ ਵਿਕ ਗਈ ਏ। ਤੇ ਲੋਕ ਵਾਕਈ ਹੁਣ ਬੜੇ ਚਿੰਤਤ ਨੇ, ਆਉਣ ਵਾਲੀ ਪੀੜ੍ਹੀ ਸਾਡੀ ਜਿਹੜੀ ਏ ਉਹ ਨਸ਼ਿਆਂ ਦੇ ਵਿੱਚ ਗਹਿਲੋਤ ਹੋ ਚੁੱਕੀ ਏ।
ਜੀ ਜੀ।
ਤੇ ਪੀੜ੍ਹੀ ਨੂੰ ਬਚਾਉਣ ਲਈ ਸਰਕਾਰਾਂ ਨੂੰ ਵੀ ਲੋੜ ਏ, ਸਰਕਾਰਾਂ ਤੋਂ ਬਿਨਾਂ ਸਾਡੇ ਜਿਹੜੀਆਂ ਸਮਾਜਿਕ ਜਥੇਬੰਦੀਆਂ ਉਹ ਵੀ ਅੱਗੇ ਆਉਣ।